ਐਜੀਪੀਸੀ ਦੇ ਵੱਲੋਂ ਸ੍ਰੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਸਾਹਮਣੇ ਬਣੀ ਕਾਰ ਪਾਰਕਿੰਗ ਦੇ ਵਿੱਚ ਬਣਾਈ ਜਾ ਰਹੀ ਨਜਾਇਜ਼ ਉਸਾਰੀ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਸ ਦਾ ਟਿੱਖਾ ਵਿਰੋਧ ਕੀਤਾ ਗਿਆ ਅਤੇ ਉਹਨਾਂ ਦੇ ਵੱਲੋਂ ਵਿਰੋਧ ਕਰਦੇ ਹੋਏ ਐਜੀਪੀਸੀ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਐਜੀਪੀਸੀ ਦੀ ਨੱਕ ਦੇ ਹੇਠ ਨਜਾਇਜ਼ ਉਸਾਰੀ ਕੀਤੀ ਜਾ ਰਹੀ ਹੈ ਅਤੇ ਇਸ ਦੀ ਖਬਰ ਉਹਨਾਂ ਦੇ ਅਧਿਕਾਰੀਆਂ ਨੂੰ ਵੀ ਹੈ ਪਰ ਕਿਤੇ ਨਾ ਕਿਤੇ ਆਪਣੇ ਚਹੇਤਿਆਂ ਨੂੰ ਇਹ ਨਜਾਇਜ਼ ਉਸਾਰੀ ਲਈ ਗਾ ਦਿੱਤੀ ਗਈ ਹੈ ਜਿਸ ਦਾ ਉਹ ਤਿੱਖਾ ਵਿਰੋਧ ਕਰਦੇ ਨੇ ਤਾਂ ਗੱਲਬਾਤ ਕਰਦਿਆਂ ਹੋਇਆ ਧਰਮ ਸਿੰਘ ਕੋਲੜ ਤੇ ਭពਿੰਦਰ ਸਿੰਘ ਨੇ ਕਿਹਾ ਕਿ ਐਜੀਪੀਸੀ ਆਪਣੇ ਚਾਹੇਤਿਆਂ ਨੂੰ ਫਾਇਦਾ ਦੇਣ ਦੇ ਲਈ ਪਬਲਿਕ ਦੇ ਵਰਤਨਯੋਗ ਗੁਰਦੁਆਰਾ ਸਾਹਿਬ ਦੀ ਕਾਰ ਪਾਰਕਿੰਗ ਦੇ ਵਿੱਚ ਇੱਕ ਦੁਕਾਨ ਦੀ ਨਜਾਇਜ਼ ਉਸਾਰੀ ਕਰਵਾ ਰਹੀ ਹੈ ਜਿਸ ਦੇ ਸਬੰਧੀ ਉਹਨਾਂ ਵੱਲੋਂ ਇੱਕ ਚਿੱਠੀ ਐਜੀਪੀਸੀ ਨੂੰ ਵੀ ਦਿੱਤੀ ਗਈ ਸੀ ਪਰ ਉਹਨਾਂ ਨੇ ਇਸ ਚਿੱਠੀ ਨੂੰ ਠੰਡੇ ਬਸਤੇ ਪਾ ਦਿੱਤਾ ਅਤੇ ਉਸ ਵੱਲ ਧਿਆਨ ਨਹੀਂ ਦਿੱਤਾ ਤੇ ਅੱਜ ਇਹ ਨਜਾਇਜ਼ ਉਸਾਰੀ ਜਿਹੜੀ ਹੈ ਉਹ ਕੀ ਚਾਰੀਆ ਜਿਸ ਨੂੰ ਕੈਨ ਤੇ ਵੀ ਹਟਾਇਆ ਨਹੀਂ ਜਾ ਰਿਹਾ ਜ਼ਿਲ੍ਹਾ ਪ੍ਰਸ਼ਾਸਨ ਤੋਂ ਉਹਨਾਂ ਮੰਗ ਕੀਤੀ ਹੈ ਕਿ ਨਜਾਇਜ਼ ਉਸਾਰੀ ਨੂੰ ਰੁਕਵਾਇਆ ਜਾਵੇ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਉਹਨਾਂ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸੰਘਰਸ਼ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਗੁਰਦੁਆਰਾ ਸ੍ਰੀ ਫਤੇਗੜ ਸਾਹਿਬ ਦੀ ਜਿਹੜੀ ਮੁੱਖ ਪਾਰਕਿੰਗ ਹੈ ਗੁਰਦੁਆਰਾ ਸਾਹਿਬ ਦੇ ਅੱਗੇ ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਠੇਕੇ ਦੇ ਰਾਹੀਂ ਆਪਣੀਆਂ ਦੁਕਾਨਾਂ ਵੀ ਲਈਆਂ ਲਈਆਂ ਹੋਈਆਂ ਹਨ ਜਿਹੜੀ ਕਿ ਪਾਰਕਿੰਗ ਦੇ ਲਈ ਹੈ ਪਬਲਿਕ ਦੇ ਲਈ ਜਿਹੜੀ ਨਸਮਸਤ ਕੋਹਣ ਆਉਂਦੀ ਹੈ ਹੁਣ ਇਹਨਾਂ ਨੇ ਨਵਾਂ ਕੰਮ ਕੀਤਾ ਆਹਾਂ ਪਾਰਕਿੰਗ ਪੰਜਾਬ ਐਂਡ ਸਿੰਧ ਬੈਂਕ ਦੇ ਨਾਲ ਜਿਹੜੀ ਪਾਰਕਿੰਗ ਆ ਰਸਤਾ ਹੈ ਉਹਦੇ ਵਿੱਚ ਕਿਸੇ ਨੂੰ ਦੁਕਾਨ ਐਜੈਕਟਿਵ ਦੇ ਵਿੱਚ ਪਾਸ ਕਰਕੇ ਦੇਤੀ ਧਾਮੀ ਸਾਹਿਬ ਨੇ ਅਸੀਂ 7 ਤਰੀਕ ਨੂੰ ਮੈਨੇਜਰ ਸਾਹਿਬ ਨੂੰ ਵੀ ਮਿਲੇ ਉਤਰੀ ਤੀ ਤੌਰ ਤੇ ਸਰਦਾਰ ਪ੍ਰਤਾਪ ਸਿੰਘ ਜਿਹੜਾ ਚੀਫ ਸੈਕਟਰੀ ਆ ਸਕੱਤਰ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹਦੇ ਸਾਹਮਣੇ ਅਸੀਂ ਸਾਰੀ ਗੱਲਬਾਤ ਦੱਸੀਓ ਕਹਿੰਦੇ ਵੀ ਸਾਨੂੰ ਐਪਲੀਕੇਸ਼ਨ ਦੋ ਅਸੀਂ ਤੁਰੰਤ ਕੰਮ ਬੰਦ ਕਰਾਵਾਂਗੇ ਅੱਜ ਤਕਰੀਬਨ 4 ਦਿਨ ਹੋ ਗਏ ਕੰਮ ਜਿਉਂ ਦਾ ਕਿਉਂ ਚੱਲ ਰਿਹਾ ਹੈ ਇਹ ਜਿਹੜੀ ਤਾਨ ਹੈ ਇਹ ਆਪਣੇ ਨਜ਼ਦੀਕੀ ਨੂੰ ਕਿਸੇ ਨੇ ਐਜੈਕਟਿਵ ਚ ਪਾਸ ਕਰਾ ਕੇ ਧੰਮੀ ਸਾਹਿਬ ਨੇ ਦਿੱਤੀ ਆ ਅਸੀਂ ਮੈਨੇਜਰ ਸਾਹਿਬ ਨੂੰ ਵੀ ਬੇਨਤੀ ਕਰਕੇ ਆਏ ਸੀ ਬੇਨੋ ਕੰਮ ਨੂੰ ਤਰੰਤ ਲੋਕੋ ਤਾਂ ਕਿ ਜਿਹੜੀ ਪਬਲਿਕ ਪੈਲਸ ਹੈ ਇਹਦੇ ਵਿੱਚ ਸਰਕਾਰੀ ਇੱਟ ਲੱਗੀ ਹੋਈ ਹੈ ਪਾਰਕਿੰਗ ਦੇ ਵਿੱਚ ਸਰਕਾਰੀ ਇੱਟ ਇਹਦੇ ਵਿੱਚ ਦੁਕਾਨਾਂ ਵੀ ਇਹਨਾਂ ਨੇ ਲਾਈਆਂ ਹੋਈਆਂ ਅੱਗੇ ਤਾਂ ਕਹਿੰਦੇ ਸੀ ਵੀ ਜਿਹੜੀ ਗੋਲਕ ਹੈ ਉਹ ਗਰੀਬ ਦਾ ਮੂੰਹ ਆ ਹੁਣ ਤਨਾਡਾ ਦੀ ਗੋਲਕ ਬਣ ਗਈ ਇਹ ਮੂੰਹ ਵੀ ਤਨਾਡਾ ਦਾ ਬਣ ਗਿਆ ਐਸਜੀਪੀਸੀ ਕਰੋੜਾ ਇਸ ਜਗ੍ਹਾ ਦੀ ਕਰੋੜਾ ਰੁਪਏ ਕੀਮਤ ਹੈ ਇਸ ਟਾਈਮ ਕਰੋੜਾਂ ਰੁਪਏ ਐਸਜੀਪੀਸੀ ਲੜਾ ਰਹੀ ਆ ਹਾਂਜੀ ਵੀ ਇਸੇ ਕਰਕੇ ਅਸੀਂ ਪ੍ਰੋਟੈਸਟ ਕਰਨ ਆਏ ਸੀ ਅੱਜ ਇਹ ਸਾਰੇ ਸਿੱਖ ਜਥੇਬੰਦੀਆਂ ਨੇ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਆਹੋ ਜਾਗੋ ਆਪਾਂ ਗੁਰੂ ਘਰ ਦੀ ਸੇਵਾ ਦਾ ਕਰਨੀ ਚਾਹੁੰਦੇ ਆ ਸਾਰੇ ਪਰ ਗੁਰੂ ਘਰ ਦੀ ਜਿਹੜੀ ਪ੍ਰਾਪਰਟੀ ਨੂੰ ਬਚਾਉਂਦਾ ਕੰਮ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਸਿੰਘ ਹੰਗਾਰਾ ਸਿੰਘ ਪੜਲਾ ਦੀ ਰਹਿਨਮਾਈ ਹੇਠ ਇਹ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਇਹ ਕਾਰੇ ਇਹ ਕੰਮ ਨਾ ਰੁਕਿਆ ਕੱਲ੍ਹ ਦੇ ਦਿਨ ਜਾਂ ਅੱਜ ਦੇ ਦਿਨ ਤਾਂ ਅਸੀਂ ਵੱਡਾ ਸੰਘਰਸ਼ ਕਰਾਂਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਤੇ ਸਰਦਾਰ ਈਮਾਨ ਸਿੰਘ ਦੇ ਤੇ ਸਮੁੱਚੀ ਪਾਰਟੀ ਨੂੰ ਅਸੀਂ ਇਹ ਕਾਲ ਕਰਾਂਗੇ ਤੇ ਵਕ ਵਕ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆਂ ਵੀ ਆਓ ਗੁਰੂ ਘਰ ਦੀਆਂ ਪ੍ਰਾਪਰਟੀਆਂ ਨੂੰ ਬਚਾਓ ਨਹੀਂ ਇਹ ਆਪਣੇ ਲੋਕਾਂ ਨੂੰ ਵਾਰ ਕਰਨਗੇ ਤੇ ਵੱਡੇ ਧਨਾਂਦਾਂ ਨੂੰ ਇਹ ਇਹ ਸਾਰਾ ਸਿਸਟਮ ਦੇ ਰਹੇ ਆਂ ਇਸ ਤਰ੍ਹਾਂ ਹੀ ਠੇਕੇ ਦਾ ਹੁਣ ਅੱਜ ਕੱਲ ਸਾਢੇ 3 ਕਰੋੜ ਰੁਪਏ ਤੇ ਇਹ ਠੇਕਾ ਚੜਿਆ ਪਰਸੋਂ ਸਾਢੇ 3 ਕਰੋੜ ਰੁਪਏ ਚ ਔਰੇ ਦੱਸੋ ਕਿਹੜੇ ਦੁਕਾਨਦਾਰ ਨੂੰ ਸੂਲਟਾ ਜਦੋਂ ਮੀ ਆ ਗਿਆ ਉਹ ਆਪਣਾ ਤਣੀਆਂ ਤਮਣੀਆਂ ਚੱਕੂਗਾ ਇਹ ਉਹਨਾਂ ਨੇ 3.5 ਕਰੋੜ ਦੇ ਠੇਕੇ ਦਿੱਤਾ ਹੈ ਤਾਂ ਉਹਨਾਂ ਨੂੰ ਪੱਟਿਆ ਦੁਕਾਨਾ ਬਣਾ ਕੇ ਦੇ ਰਹੇ ਜਿਸ ਤਰ੍ਹਾਂ ਇਹ ਧਨਵਾਦ ਬੰਦੇ ਨੂੰ ਬੰਦੇ ਨੂੰ ਦੇ ਰਹੇ ਆ ਬਣਾ ਕੇ ਸੋ ਇਹੀ ਸਾਡੀ ਬੇਨਤੀ ਹੈ ਤੁਹਾਡੇ ਜਰੀਏ ਤੇ ਰਹੀ ਤੁਹਾਡਾ ਧੰਨਵਾਦ ਤੁਸੀਂ ਸਾਡੇ ਤੁਹਾਡੇ ਜੀ ਸਨੇਹ ਤੇ ਪਹੁੰਚੇ ਹੋ ਤੁਹਾਡਾ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਰੋਟੀ ਨਾਲ ਕੋਈ ਛੇੜਛਾੜ ਕਰਦਾ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਮੇਸ਼ਾ ਤਤ ਪਰ ਹੋ ਕੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਨਾਲ ਮੱਥਾ ਲਾਉਣਾ ਪਹਿਲਾ ਜਿਹੜੀ ਅਜਿਹਾ ਥੇ ਹੈ ਇਹਦੇ ਦੇ ਵਿੱਚ ਤੁਸੀਂ ਸਰ ਸਰਚ ਇਹ ਥੇ ਨੂੰ ਇਹ ਸਾਫ਼ ਕਰਕੇ ਪਾਰਕ ਬਣਾਉਣੀ ਚਾਹੁੰਦੇ ਸੀ ਜਦੋਂ ਅਸੀਂ ਸਰਦਾਰ ਸਿਮਰਨ ਜੀ ਸਿਮਾਨਪਾਪ ਨੂੰ ਦੱਸਿਆ ਤਾਂ ਅਸੀਂ ਧਰਨੇ ਬਜਾਰੇ ਕੀਤੇ ਤਾਂ ਇਹਦੇ ਆਲੇ-ਦਾਲੇ ਕੰਦ ਹੋਈ ਆ ਵੀ ਸਾਡੀ ਆਉਣ ਵਾਲੀ ਨਸਲਾਂ ਨੂੰ ਕੀ ਪਤਾ ਲੱਗੂਗਾ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਇੰਟਰਨੈਟ ਖੜਕਾ ਕੇ ਇਹਟੜ ਸੇਹਾਂ ਬਣਾਈਆਂ ਤੇ ਕਿਹਨੇ ਹੁਣ ਜਿਹੜੀ ਇਹ ਨਜਾਇਜ਼ ਉਸਾਰੀ ਹੋ ਰਹੀ ਹੈ ਅਸੀਂ ਇਹਨੂੰ ਕਿਸੇ ਵੀ ਕੀਮਤ ਦੇ ਉੱਤੇ ਦੁਕਾਨ ਨੂੰ ਨਹੀਂ ਬਣ ਦੇਵਾਂਗੇ ਤੁਹਾਨੂੰ ਜੋ ਮਰਜ਼ੀ ਕਰਨਾ ਪਵੇ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਸਾਰੇ ਧਰਮਾਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਸਾਰੇ ਆਪਾਂ ਕਿੱਥੇ ਹੋਗੇ ਆਪਾਂ ਇਹਦੇ ਵਿੱਚ ਸ਼ਾਮਲ ਹੋਈਏ ਮੁਜ਼ਾਰੇ ਦੇ ਵਿੱਚ ਆਪਾਂ ਨਜਾਇਜ਼ ਉਸਾਰੀ ਨਾ ਕਰਨ ਦੀ ਹੈ ਪਰ ਮੈਨੇਜਰ ਸਾਹਿਬ ਨੂੰ ਵੀ ਬੇਨਤੀ ਹੈ ਵੀ ਤੁਸੀਂ ਤਖਤ ਸਾਹਿਬ ਤੋਂ ਆਇਓ ਸਾਡੇ ਤੋਂ ਵੀ ਤਲਵੰਡੀ ਤੋਂ ਬਹੁਤ ਵਧੀਆ ਜਗ੍ਹਾ ਤੋਂ ਆਏ ਹੋ ਤੇ ਹੁਣ ਵੀ ਛੋਟੇ ਸਾਹਿਬਜ਼ਾਦਿਆਂ ਦੇ ਅਸਥਾਨ ਦੇ ਉੱਤੇ ਪਹੁੰਚੇ ਹੋ ਤੁਸੀਂ ਵੀ ਆਪਣੀ ਸੇਵਾ ਦੇ ਵਿੱਚ ਇਹੋ ਜਿਹਾ ਕੰਮ ਕਰਕੇ ਜਾਓ ਜੋ ਤੁਹਾਨੂੰ ਪਬਲਿਕ ਯਾਦ ਕਰੇ ਤੇ ਇਹ ਸਾਰੀ ਨਾ ਹੋਣ ਦਿੱਤੀ ਜਾਵੇ ਇਹ ਕਰੋੜਾਂ ਦੀ ਪ੍ਰਾਪਰਟੀ ਨੂੰ ਇਹ ਕੌਡੀਆਂ ਦੇ ਵਿੱਚ ਪਾ ਲੁੱਟਾ ਰਹੇ ਨੇ ਪੁਰਾਣੇ ਟਾਣਿਆਂ ਦੇ ਵਿੱਚ ਮੰਡੀ ਗਵਿੰਦਗੜ੍ਹ ਦੇ ਵਿੱਚ ਪ੍ਰਾਪਰਟੀ ਦੇ ਵਾਅਦੇ ਵਾਲੇ ਜਾਲ ਲਾ ਕੇ 25 25 30 30 ਰੁਪਏ ਨੂੰ ਉਤਕਾਨਾ ਦਿੱਤੀਆਂ ਹੋਈਆਂ ਨੇ ਪਰ ਇਹੋ ਜਿਹਾ ਕੰਮ ਨਾ ਕਰੋ ਬਾਡੀ ਜਿਹੜੀ ਗੁਰੂ ਘਰ ਦੀ ਜਾਇਦਾਦ ਹੈ ਉਹਨੂੰ ਬਖਸ਼ ਦੋ ਤਾਂ ਹੀ ਅਸੀਂ ਕਹਿੰਦੇ ਆ ਵੀ ਜਿਹੜੇ 14-15 ਸਾਲਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਨਹੀਂ ਹੋਈ ਇਹ ਇਲੈਕਸ਼ਨ ਹੋਣੀ ਚਾਹੀਦੀ ਹੈ ਜਿਵੇਂ ਬਾਕੀ ਇਲੈਕਸ਼ਨਾਂ 5 ਸਾਲਾਂ ਬਾਅਦ ਹੁੰਦੀਆਂ ਨੇ ਇਹ ਇਲੈਕਸ਼ਨ ਵੀ ਜੇ 5 ਸਾਲਾਂ ਦਾ ਹੋਵੇ ਤਾਂ ਇਹੋ ਜਿਹਾ ਟੱਕਰਾਂ ਨਾ ਹੋਵੇ ਜਦੋਂ ਇਹ ਤਾਂ ਇੱਕ ਧਰਮ ਦੇ ਠੇਕੇਦਾਰੇ ਬਣ ਗਏ ਵੀ ਇਹ ਸਾਰਾ ਕੁਝ ਸਾਡਾ ਹੀ ਹੈ ਉਹਨੂੰ ਪ੍ਰਾਪਰਟੀ ਨੂੰ ਲੁੱਟਾ ਰਹੇ ਨੇ ਅਸੀਂ ਇਹ ਚੀਜ਼ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਜਿਹੜੇ ਤੁਸੀਂ ਸਾਡੇ ਡਾਇਰੈਕਟਰ ਮੈਂਬਰ ਨੇ ਜਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਉਸੇ ਵੀ ਇਹ ਚੀਜ਼ ਨੂੰ ਰੋਕੋ ਤੁਹਾਡਾ ਵੀ ਫਰਜ਼ ਬਣਦਾ ਆਪਾਂ ਸਾਰੇ ਇਕੱਠੇ ਹੋ ਕੇ ਇਹ ਚੀਜ਼ਾਂ ਨੂੰ ਰੋਕੀਏ ਤੇ ਗੁਰੂ ਘਰ ਦੀ ਜਾਇਦਾਦ ਨੂੰ ਬਚਾਈਏ ਇਹ ਆਪਣਾ ਫਰਜ਼ ਬਣਦਾ ਹੈ ਤੇ ਜਿਹੜੀ ਇੱਕ ਹੋਰ ਗੱਲ ਕਰਨ ਵਾਲੀ ਹੈ ਕੱਲੀ ਇਹੀ ਪ੍ਰਕਿਰਤੀ ਨੇ ਸਾਡੇ ਗੁਰੂ ਘਰਾਂ ਦੇ ਜਿਹੜੀਆਂ ਹੋਰ ਵੀ ਜਾਇਦਾਦਾਂ ਨੇ ਚੋਰੀ ਛੱਪੇ ਉਹਦੇ ਠੇਕੇ ਦੇ ਜਿਹੜੇ ਰੇਟ ਨੇ ਬਹੁਤ ਘੱਟ ਰੇਟ ਦੇ ਉੱਤੇ ਜਾਇਦਾਦਾਂ ਦੇ ਬੋਲੀ ਕਰਾਈ ਜਾਂਦੀ ਹੈ ਬਹੁਤ ਸਾਡੇ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਜਾਇਦਾਦਾਂ ਜਿਹੜੀਆਂ ਗੁਰੂ ਘਰ ਦੀਆਂ ਉਹ ਲੋਕਾਂ ਨੂੰ ਕਬਜ਼ੇ ਕਰਾਏ ਹੋਏ ਨੇ ਉਹਨਾਂ ਬਾਰੇ ਵੀ ਉਹਨੂੰ ਇਚਾਲਾ ਪਾਉਣੇ ਆ ਇਹ ਸ਼੍ਰੋਮਣੀ ਕਮੇਟੀ ਜਿੰਨਾ ਚਿਰ ਚੋਣ ਨਹੀਂ ਹੁੰਦੀ ਇਹੋ ਜਿਹਾ ਕੁਝ ਕਰਦੀ ਰਹੂਗੀ ਪਰ ਜਲਦੀ ਤੋਂ ਜਲਦੀ ਸ਼੍ਰੋਮਣੀ ਗੁਰਦੁਆਰਾ ਪ੍ਰੋਨਗੜੀ ਇਲੈਕਸ਼ਨ ਹੋਵੇ ਤਾਂ ਕਿ ਇਹ ਜੇ ਨਜਾਇਜ਼ ਉਹ ਸਾਰੀਆਂ ਬੰਦ ਹੋਣ ਵਾਹਿਗੁਰੂ ਜੀ ਕਾ ਖਾਲਸਾ ਹਾਂਜੀ ਹਾਂਜੀ ਪਹਿਲਾਂ ਲੈਂਦਾ ਵਾ ਜੀ 7 ਤਰੀਕ ਨੂੰ ਐਪਲੀਕੇਸ਼ਨ ਦਿੱਤੀ ਹੈ ਮੈਨੇਜਰ ਸਾਹਿਬ ਨੂੰ 77 ਸਾਹਿਬ ਨੂੰ ਤੇ ਉਹਨਾਂ ਦੇ ਧਿਆਨ ਦੇ ਵਿੱਚ ਆਉਂ ਕੇ ਕਹਿੰਦੇ ਜਲਦ ਸੀ ਇਹ ਪ੍ਰੋਗਰਾਮ ਰੋਕਾਂਗੇ ਪਰ ਉਹਨਾਂ ਦੇ ਕੰਮ ਦੇ ਹੋਂਤ ਕੋਈ ਜੂ ਨਹੀਂ ਸਕੀ ਜਿਹੜਾ ਕੰਮ ਹੈ ਜਿਉਂ ਦੀ ਤਿਉ ਉਸ ਲੋਟੇ ਚੱਲ ਰਿਹਾ ਹੈ